ਆਹ ਉਸ ਜਗ੍ਹਾ ਦੇ ਉੱਪਰ ਜਿਹੜਾ ਬਾਊਪੁਰ ਵਾਲਾ ਬੰਨ੍ਹ ਸੁਲਤਾਨਪੁਰ ਲੋਧੀ ਤੋਂ ਅੱਗੇ, ਤੇ ਉਹਦੇ ਉੱਪਰ ਇਹ ਜਿਹੜਾ ਆਪਣਾ ਕੈਂਪ ਆ, ਭਾਈ ਅੰਮ੍ਰਿਤਪਾਲ ਸਿੰਘ, ਦੀਪ ਸਿੱਧੂ, ਇਹ ਜਿਹੜਾ ਕੈਂਪ ਆ ਜੀ, ਉਸ ਥਾਂ ਦੇ ਉੱਪਰ ਵੀ ਲੱਗਿਆ ਹੋਇਆ। ਤੇ ਇਹ ਸਾਰੀਆਂ ਸੇਵਾਵਾਂ ਨੇ ਜਿਹੜੀਆਂ, ਦੇਖੋ ਵੀ ਕਿਵੇਂ ਸਾਰਾ ਰਾਸ਼ਨ ਪਾਣੀ ਜੋ ਵੀ ਹੈਗਾ, ਤਾਂ ਹੀ ਇਹ ਸੰਗਤ ਕਹਿੰਦੀ ਆ ਵੀ ਭਾਈ ਹਾਲੇ ਦੂਰੋਂ ਦੂਰੋਂ ਰਾਸ਼ਨ ਨਾ ਲੈ ਕੇ ਆਓ। ਬੜਾ ਸਾਰਾ ਬਹੁਤ ਵਧੀਆ ਤਰੀਕੇ ਦੇ ਨਾਲ ਸੇਵਾਵਾਂ ਹੋ ਰਹੀਆਂ ਨੇ। ਆਹ ਟਰਾਲੀਆਂ ਆਟਿਆਂ ਦੀਆਂ, ਪਿਆਜ਼ ਦੀਆਂ। ਹਾਂਜੀ ਸਾਥੀਓ, ਜਿਵੇਂ ਤੁਹਾਨੂੰ ਦੱਸਿਆ ਵੀ ਸੁਲਤਾਨਪੁਰ ਲੋਧੀ ਇਲਾਕੇ ਦੇ ਵਿੱਚ ਜਿਹੜੀ ਹੜ੍ਹਾਂ ਦੀ ਤਰਾਸਦੀ ਆ, ਉਸ ਸਬੰਧ ਦੇ ਵਿੱਚ ਜਿੱਥੇ ਅਨੇਕਾਂ ਸੇਵਾਵਾਂ ਚੱਲ ਰਹੀਆਂ ਨੇ, ਉੱਥੇ ਨਾਲ ਹੀ ਆ ਇੱਕ ਬੜੀ ਸ਼ਾਨਦਾਰ ਹੜ੍ਹ ਰਾਹਤ ਮੈਡੀਕਲ ਕੈਂਪ ਆ, ਪ੍ਰਬੰਧਕ ਬਾਬਾ ਕਸ਼ਮੀਰਾ ਸਿੰਘ ਜੀ, ਜਨ ਸੇਵਾ ਟਰਸਟ, ਚੈਰੀਟੇਬਲ ਹਸਪਤਾਲ ਜਲੰਧਰ।
ਜਲੰਧਰ ਤੋਂ ਜੀ, ਜਲੰਧਰ।
ਹਾਂ, ਤੇ ਇਹ ਬੜੇ ਵਧੀਆ ਤਰੀਕੇ ਨਾਲ ਜਿਹੜੀ ਇੱਕ ਐਂਬੂਲੈਂਸ ਲਾਈ ਹੋਈ ਆ, ਤੇ ਇਹ ਦਰਿਆ ਜਿਹੜਾ ਉਹ ਆਪਾਂ ਦੱਸ ਰਹੇ ਆ ਬਾਊਪੁਰ ਵਾਲਾ, ਉੱਥੇ ਖੜ੍ਹੀ ਆ। ਇਸ ਦੇ ਨਾਲ ਜਿਹੜੇ ਵੀਰ ਜੀ ਨੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰੀਏ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਵੀਰ ਜੀ, ਤੁਹਾਡਾ ਨਾਮ ਕੀ ਆ? ਕਿਹੜੇ ਇਲਾਕੇ ਤੋਂ ਤੁਸੀਂ ਇਹ ਗੱਡੀ ਲੈ ਕੇ ਆਏ ਹੋ?
ਗੁਰਦੇਵ ਸਿੰਘ ਜੀ ਨਾਂ ਆਪਣਾ, ਇਹ ਅਸੀਂ ਜਲੰਧਰ ਤੋਂ ਆਏ ਹਾਂ ਜੀ। ਜੀ। ਬਾਬਾ ਕਸ਼ਮੀਰਾ ਸਿੰਘ ਜੀ ਇਹ ਸੰਸਥਾ ਵਾ ਜੀ।
ਜੀ।
ਤੇ ਸਾਨੂੰ ਜਦੋਂ ਦਾ ਮਤਲਬ ਇੱਥੋਂ ਸੁਨੇਹਾ ਮਿਲਿਆ ਤੇ ਅਸੀਂ ਉਸੇ ਟਾਈਮ ਆ ਗਏ ਹਾਂ। 3-4 ਦਿਨ ਹੋ ਗਏ ਸਾਨੂੰ ਹੁਣ ਵੀ ਆਇਆਂ ਨੂੰ ਇੱਥੇ, ਕਿਉਂਕਿ ਅਸੀਂ ਹੋਰ ਵੀ ਇਲਾਕਿਆਂ 'ਚ ਜਾਂਦੇ ਹਾਂ ਜੀ।
ਅੱਛਾ ਜੀ, ਠੀਕ ਹੈ।
ਪਠਾਨਕੋਟ ਵੀ ਗਏ ਸੀ, ਕੀੜੀ ਅੰਮ੍ਰਿਤਸਰ ਗਏ ਸੀ, ਮਤਲਬ ਵੱਖ-ਵੱਖ ਜਗ੍ਹਾ ਤੇ ਅਸੀਂ ਜਾਂਦੇ ਰਹਿੰਦੇ ਹਾਂ ਜੀ। ਇਹ ਸੇਵਾ ਹੀ ਕਰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ, ਬਹੁਤ ਆਪਣਾ ਦਵਾਈ ਮੈਡੀਸਨ ਵਗੈਰਾ ਸਾਡੇ ਕੋਲ 200-250 ਮਰੀਜ਼ ਡੇਲੀ ਹੋ ਜਾਂਦਾ ਜੀ।
ਅੱਛਾ ਜੀ।
ਹੁਣ ਵੀ ਇਹ ਸਾਡੇ ਡਾਕਟਰ ਸਾਹਿਬ ਆਪਣੇ ਥਾਂ ਥਾਂ ਤੇ ਆਪਣੇ ਜਿਹੜੇ ਡੇਰੇ ਨੇ, ਹਾਂਜੀ, ਜਿਹੜੇ ਡੁੱਬੇ ਪਏ ਨੇ।
ਡਾਕਟਰਾਂ ਦੀ ਟੀਮ ਉੱਧਰ ਗਈ ਹੈ?
ਹਾਂਜੀ, ਡਾਕਟਰਾਂ ਦੀ ਟੀਮ ਅਸੀਂ ਉੱਧਰ ਭੇਜੀ ਆ ਜੀ।
ਸੋ ਦਰਸ਼ਕੋ, ਦੇਖੋ ਤੁਸੀਂ, ਜੇ ਆਫਤ ਰੱਬ ਲੈ ਕੇ ਵੀ ਆਉਂਦਾ ਤਾਂ ਅਨੇਕਾਂ ਸੇਵਾਵਾਂ ਵੀ ਲੈ ਕੇ ਆਉਂਦਾ। ਤੇ ਇਸ ਵੇਲੇ ਤੁਹਾਡੇ ਨਾਲ ਬਾਊਪੁਰ ਬੰਨ੍ਹ ਤੋਂ, ਮਾਛੀਵਾੜਾ ਸਾਹਿਬ ਤੋਂ ਬਲਬੀਰ ਸਿੰਘ ਬੱਬੀ। ਜੀ, ਤੁਹਾਨੂੰ ਦਿਖਾ ਰਹੇ ਹਾਂ ਵੀ ਸੁਲਤਾਨਪੁਰ ਲੋਧੀ ਤੇ ਇੱਧਰ ਹੜ੍ਹ ਪੀੜਤਾਂ ਲਈ ਲੰਗਰ ਸੇਵਾ, ਪਿੰਡ ਤੁੰਗਾਂ ਵਾਲੀ, ਜ਼ਿਲ੍ਹਾ ਬਠਿੰਡਾ। ਬਾਈ ਜੀ, ਤੁਸੀਂ ਬਠਿੰਡੇ ਤੋਂ ਆਏ ਜੀ?
ਹਾਂ ਜੀ।
ਤੇ ਆ ਤੁੰਗ ਵਾਲੀ ਆ ਜੀ।
ਮਾਲਵਾ ਪਿੰਡ ਹੈ ਜੀ। ਮਾਲਵਾ ਇਲਾਕਾ, ਬਠਿੰਡਾ ਜ਼ਿਲ੍ਹਾ।
ਤੇ ਆਹ ਦੇਖੋ ਜੀ ਵੀ ਸੁਲਤਾਨਪੁਰ ਲੋਧੀ ਤੋਂ, ਮੈਨੂੰ ਤਾਂ ਹੁਣ ਪਤਾ ਨਹੀਂ ਵੀ ਬਠਿੰਡੇ ਦੀ ਦੂਰੀ ਕਿੰਨੀ ਆ, ਜਿਹੜੇ ਆਏ ਨੇ ਉਹਨਾਂ ਨੂੰ ਪਤਾ। ਤੇ ਆਹ ਬਿਲਕੁਲ ਐਨ ਜਿੱਥੇ ਆ ਕੇ ਐਨ ਹੜ੍ਹ ਦਾ ਪੂਰਾ ਜਿਵੇਂ ਕਹਿੰਦੇ ਆ ਵਹਾਅ ਚੱਲ ਰਿਹਾ, ਉੱਥੇ ਬਠਿੰਡੇ ਵਾਲੇ ਜਿਹੜੇ ਬਜ਼ੁਰਗ ਨੇ, ਉੱਥੇ ਇਹ ਸਮਾਨ ਲੈ ਕੇ ਆਏ ਨੇ। ਇਹ ਨੇ ਸਾਡੇ ਪੰਜਾਬ ਦੀਆਂ ਸੇਵਾਵਾਂ, ਪੰਜਾਬੀ ਭਾਈਚਾਰੇ ਦਾ ਇੱਕ ਦੂਜੇ ਪ੍ਰਤੀ ਪਿਆਰ।
ਅਸੀਂ ਆਏ ਹੋਏ ਹਾਂ ਜੀ ਸੁਲਤਾਨਪੁਰ ਲੋਧੀ। ਦਵਾਈਆਂ ਵਗੈਰਾ ਵੰਡਣੀਆਂ ਸੀਗੀਆਂ, ਕੁਛ ਹੋਰ ਕਰਨਾ ਸੀਗਾ, ਕੁਛ ਸਮਾਨ ਲੈ ਕੇ ਆਏ ਸੀ, ਬਾਈ ਜੀ ਦੇ ਰਹੇ ਨੇ। ਜੋ ਆਲੇ ਦੁਆਲੇ ਲੋੜਵੰਦ ਲੋਕ ਨੇ, ਉਹਨਾਂ ਨੂੰ ਦੇ ਰਹੇ ਨੇ ਸਮਾਨ ਇਹ। ਹੈਗਾ ਜੀ, ਹੋਰ ਹੈਗਾ ਬਹੁਤ।